Indiana ਤੋਂ ਇੱਕ ਵੱਡੀ ਖਬਰ ਆ ਰਹੀ ਆ, ਦੋ ਸੌ ਤੇਈ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਹੁਣ ਅਮਰੀਕਾ ਦੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਹ ਮੁਹਿੰਮ ਚੱਲਦੀ ਪਈ ਆ, ਫੜੋ ਫੜਾਈ ਹਰ ਇੱਕ ਪਾਸੇ ਤੇਜ਼ ਹੋਈ ਪਈ ਆ। ਕ੍ਰਿਸਟੀ ਨੋਇਮ ਦੇ ਬਿਆਨ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਵਾਕਈ ਦੋ ਸੌ ਤੇਈ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚੋਂ ਇੱਕ ਸੌ ਛਿਆਲੀ ਟਰੱਕ ਡਰਾਈਵਰ ਸੀਗੇ ਜਿਨ੍ਹਾਂ ਕੋਲ ਨੌਨ ਡੋਮਿਸਾਈਲ ਕਮਰਸ਼ੀਅਲ ਲਾਇਸੈਂਸ ਸੀਗਾ। ਬਾਕੀ ਇਹ ਟੋਟਲ ਕੁੱਲ ਮਿਲਾ ਕੇ ਦੋ ਸੌ ਤੇਈ ਪ੍ਰਵਾਸੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਇਹਨਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਟਰੱਕ ਡਰਾਈਵਰਾਂ ਦੇ ਨਾਲ ਨਾਲ ਉਹ ਡਰਾਈਵਰ ਵੀ ਨੇ ਜਿਹੜੀਆਂ ਛੋਟੇ ਵਾਹਨ ਚਲਾਉਂਦੇ ਨੇ, ਉਹ ਕਮਰਸ਼ੀਅਲ ਹੋਣਗੇ ਭਾਵੇਂ ਛੋਟੇ ਵੈਨਾਂ ਹੋਣ ਜਾਂ ਫਿਰ ਬੱਸ ਹੋਵੇ ਜਾਂ ਢੋ ਢੁਆਈ ਦਾ ਸਮਾਨ ਲਈ ਛੋਟੇ ਵਾਹਨ ਹੋਣ, ਉਹ ਵੀ ਗ੍ਰਿਫਤਾਰ ਕੀਤੇ ਨੇ ਇਸ ਮੁਹਿੰਮ ਦੇ ਵਿੱਚ। ਔਰ ਇੱਥੋਂ ਦੇ ਗਵਰਨਰ ਨੇ ਸਾਫ਼-ਸਾਫ਼ ਇਹ ਕਿਹਾ ਕਿ ਇਹ ਜੋ ਵੀ ਮੁਹਿੰਮ ਚੱਲਦੀ ਪਈ ਆ, ਇਹ ਸਾਡੇ ਦੋ ਸਾਡੇ ਲੋਕ, ਸਾਡੇ ਸਟੇਟ ਦੇ ਲੋਕਾਂ ਦੀ ਸੁਵਿਧਾ ਦੇ ਲਈ ਔਰ ਉਹਨਾਂ ਦੀ ਸੇਫਟੀ ਦੇ ਲਈ ਜ਼ਰੂਰੀ ਆ, ਔਰ ਸਾਡੀ ਪੂਰੀ ਟੀਮ, ਸਾਡੀ ਪੂਰੀ ਸਟੇਟ ਦੀ ਪੁਲਿਸ ਆਈਸ ਦਾ ਪੂਰਾ ਸਹਿਯੋਗ ਕਰੇਗੀ। ਜਿਸ ਹੱਦ ਤੱਕ ਵੀ ਉਹਨਾਂ ਨੂੰ ਸਾਡੀ ਹੈਲਪ ਦੀ ਜ਼ਰੂਰਤ ਹੋਏਗੀ, ਅਸੀਂ ਉਹਨਾਂ ਨਾਲ ਕੋਆਪਰੇਟ ਕਰਾਂਗੇ ਔਰ ਅਸੀਂ ਆਪਣੇ ਲੋਕਾਂ ਦੀਆਂ ਜਾਨਾਂ ਬਚਾਵਾਂਗੇ। ਔਰ ਤੁਹਾਨੂੰ ਪਤਾ ਹੀ ਹੈ, ਕ੍ਰਿਸਟੀ ਨੋਇਮ ਨੇ ਇਹ ਬਿਆਨ ਦਿੱਤਾ ਕਿ ਇਹ ਜਿਹੜੇ ਆਈਸ ਦੇ ਬਹਾਦਰ ਨੌਜਵਾਨ ਨੇ, ਇਹ ਦਿਨ ਰਾਤ ਮਿਹਨਤ ਕਰਦੇ ਨੇ ਔਰ ਇਹ ਇਲੀਗਲ ਲੋਕਾਂ ਨੂੰ ਗ੍ਰਿਫਤਾਰ ਕਰਦੇ ਨੇ ਜਿਹੜੇ ਕਿ ਇੱਥੇ ਬਾਰਡਰ ਕ੍ਰੋਸ ਕਰਕੇ ਆਏ ਹੋਏ। ਇਹਨਾਂ ਦਾ ਕੁਛ ਨਹੀਂ ਪਤਾ ਇਹ ਕ੍ਰਿਮੀਨਲ ਨੇ ਕਿਆ ਹੈ, ਇਹਨਾਂ ਦਾ ਕੋਈ ਬੈਕਗਰਾਉਂਡ ਕਿਸੇ ਨੂੰ ਨਹੀਂ ਪਤਾ। ਸੋ ਸਾਡੇ ਇਹ ਆਈਸ ਦੇ ਨੌਜਵਾਨ ਜਿਹੜੇ ਵੀ ਬੇਡਰ ਨੇ, ਬਹਾਦਰ ਨੇ ਔਰ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਫੜਦੇ ਨੇ ਅਤੇ ਔਰ ਸਾਡੇ ਸਟੇਟ ਦੀ, ਸਾਡੇ ਲੋਕਾਂ ਦੀ ਸੁਰੱਖਿਆ ਕਰਦੇ ਨੇ ਔਰ ਨਵੇਂ ਤੋਂ ਨਵਾਂ ਰਿਕਾਰਡ ਬਣਾ ਬਣਾ ਰਹੇ ਨੇ। ਪਰ ਇੱਥੇ ਤੁਹਾਨੂੰ ਨਾਲ ਨਾਲ ਇਹ ਵੀ ਤੁਹਾਨੂੰ ਦੱਸ ਦਈਏ ਅਸੀਂ ਕਿ ਪਿਛਲੇ ਕੁਝ ਦਿਨਾਂ 'ਚ ਮੈਂ ਇੱਕ ਵੀਡੀਓ ਵੀ ਅਪਲੋਡ ਕੀਤੀ ਸੀ ਜਿੱਥੇ ਕਿ ਟਰੰਪ ਗੁੱਸੇ ਹੋਇਆ ਬੈਠਾ ਆਈਸ ਦੇ ਨਾਲ, ਉੱਥੇ ਬਹੁਤ ਅਦਲਾ ਬਦਲੀਆਂ ਵੀ ਕੀਤੀਆਂ ਆਫੀਸਰਾਂ ਦੀਆਂ, ਕਿ ਉਹ ਨਾ ਖੁਸ਼ ਆ ਕਿ ਇਹਨਾਂ ਨੂੰ ਜਿੰਨਾ ਮੈਂ ਟਾਰਗੇਟ ਦਿੱਤਾ ਹੋਇਆ ਕਿ ਜਿੰਨੇ ਇੱਥੇ ਬਾਰਡਰ ਕ੍ਰੋਸ ਕਰਕੇ ਆਏ ਹੋਏ ਲੋਕੀ, ਉਹ ਤਿੰਨ ਹਜ਼ਾਰ ਮਹੀਨਾ ਪ੍ਰਤੀ ਫੜ ਹੋਣੇ ਚਾਹੀਦੇ ਆ, ਪਰ ਇੱਦਾਂ ਦਾ ਕੁਛ ਨਹੀਂ ਹੋ ਰਿਹਾ। ਗਿਆਰਾਂ ਸੌ ਅਠੱਤਰ ਦੇ ਹਿਸਾਬ ਨਾਲ ਜਿਹੜੀ ਨਿਊਜ਼ ਦੇ ਵਿੱਚ ਆ ਰਿਹਾ, ਹੁਣ ਤੱਕ ਜਿਨ੍ਹਾਂ ਨੂੰ ਡਿਟੇਨ ਕੀਤਾ ਗਿਆਰਾਂ ਸੌ ਅਠੱਤਰ ਦੇ ਹਿਸਾਬ ਨਾਲ ਇਹ ਰਿਪੋਰਟਸ ਆ ਰਹੀ ਆ। ਬਾਕੀ Indiana ਦੇ ਗਵਰਨਰ ਨੇ ਇਹ ਵੀ ਕਹਿ ਤਾ ਕਿ ਇੱਥੋਂ ਦੀ ਜਿਹੜੀਆਂ ਸੜਕਾਂ ਨੇ, ਇੱਥੋਂ ਹੋਰ ਸਟੇਟਾਂ ਦੇ ਵਿੱਚ ਜਾਣ ਲਈ ਇੱਥੋਂ ਦੀ ਹੋ ਕੇ ਲੰਘਣਾ ਪੈਂਦਾ, ਅਤੇ ਮੈਂ ਚਾਹੂੰਗਾ ਕਿ ਜਿਹੜੇ ਵੀ ਇੱਥੋਂ ਵਾਹਨ ਲੰਘਦੇ ਆ, ਇਹ ਸੜਕਾਂ ਸੁਰੱਖਿਅਤ ਰਹਿਣ ਮੇਰੇ ਸਟੇਟ ਦੀਆਂ। ਸੋ ਚੈਕਿੰਗ ਇਸ ਤੋਂ ਵੀ ਜ਼ਿਆਦਾ ਹੋਏਗੀ ਔਰ ਹਰ ਇੱਕ ਉਹ ਕੋਸ਼ਿਸ਼ ਕੀਤੀ ਜਾਏਗੀ ਜਿਸ ਨਾਲ ਇਹ ਸੜਕਾਂ ਸੇਫ ਰਹਿਣ ਅਤੇ ਮੇਰੇ ਲੋਕਾਂ ਦੀਆਂ ਜ਼ਿੰਦਗੀਆਂ ਵੀ ਸੇਫ ਰਹਿਣ। ਅਤੇ ਉਹਨਾਂ ਨੇ ਦੂਜੀਆਂ ਹੋਰ ਕਨ ਹੋਰ ਸਟੇਟਾਂ ਨੂੰ, ਜਿੱਦਾਂ ਕਿ ਜਿੱਥੋਂ ਲਾਇਸੈਂਸ ਈਜ਼ੀਲੀ ਮਿਲ ਜਾਂਦੇ ਕਮਰਸ਼ੀਅਲ, ਜਿੱਦਾਂ ਕਿ ਮੇਨ ਸਭ ਨੂੰ ਪਤਾ ਹੁਣ ਕੈਲੀਫੋਰਨੀਆ ਹੀ ਆ ਇੱਕ ਜਿੱਥੇ ਜਿਹੜਾ ਕਿ ਬਦਨਾਮ ਹੋ ਰਿਹਾ, ਇਸੀ ਨੂੰ ਹੀ ਭੰਡਿਆ ਜਾ ਰਿਹਾ, ਇਸੀ ਨੂੰ ਸਾਰੇ ਦੇ ਸਾਰੇ ਬਲੇਮ ਕਰ ਰਹੇ ਆ ਟਰੰਪ ਦੀ ਪੂਰੀ ਪਾਰਟੀ। ਸੋ ਉਹਨਾਂ ਨੇ ਇਸ ਵਾਰ ਫਿਰ ਤੰਜ ਕਸਿਆ ਕਿ ਇਹ ਸਟੇਟਾਂ ਇਹ ਇੱਦਾਂ ਦੇ ਲੋਕਾਂ ਨੂੰ ਸੀ ਡੀ ਐਲ ਲਾਇਸੈਂਸ ਦਿੰਦੀਆਂ ਕਮਰਸ਼ੀਅਲ, ਜਿਹਦੇ ਨਾਲ ਇਹ ਲੋਕ ਸੜਕਾਂ ਦੇ ਉੱਪਰ ਉਤਰਦੇ ਆ ਅਤੇ ਲੋਕਾਂ ਦੀ ਜਾਨ ਲੈਂਦੇ ਆ। ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਸ ਟਾਈਮ ਦੇ ਉੱਤੇ ਜੋ ਅਮਰੀਕਾ ਦੇ ਵਿੱਚ ਹੋ ਰਿਹਾ, ਕੁਛ ਹੋ ਔਰ ਰਿਹਾ ਔਰ ਦਿਖਾਇਆ ਕੁਛ ਹੋਰ ਰਿਹਾ। ਅਤੇ ਤੁਹਾਨੂੰ ਹੁਣ ਇਹ ਵੀ ਦੱਸ ਦਈਏ ਕਿ ਜਿੱਦਾਂ ਫੜ ਫੜਾਈ ਇਹ ਚੱਲ ਰਹੀ ਆ, ਅਗਰ ਤੁਸੀਂ Indiana ਦੇ ਵਿੱਚ ਕਿਸੇ ਡਰਾਈਵਰ ਨੂੰ ਜਾਂ ਤੁਸੀਂ ਇਹ ਵੀਡੀਓ ਦੇਖਦੇ ਹੋਵੋਗੇ, ਕਿਸੇ ਨੂੰ ਤੁਸੀਂ ਫੋਨ ਕਰਕੇ ਪੁੱਛੋਗੇ ਆਪਣੇ ਯਾਰ ਦੋਸਤ ਨੂੰ, ਆਪਣੇ ਰਿਸ਼ਤੇਦਾਰ ਨੂੰ ਕਿ ਇੱਥੇ ਦਾ ਕੀ ਮਾਹੌਲ ਆ, ਸੋਸ਼ਲ ਮੀਡੀਆ ਦੇ ਉੱਪਰ ਨਿਊਜ਼ ਦੇ ਵਿੱਚ ਤਾਂ ਬਹੁਤ ਕੁਛ ਹਲਾ ਲਾਲਾ ਹੋਈ ਪਈ ਆ, ਹਾਹਾਕਾਰ ਮੱਚ ਗਈ, ਇੰਨੇ ਡਰਾਈਵਰ ਫੜ ਲਏ ਜੀ, ਇੰਨੀ ਸਖਤਾਈ ਹੋ ਰਹੀ ਹੈ, ਇੰਨੀ ਚੈਕਿੰਗ ਹੋ ਰਹੀ ਹੈ, ਤਾਂ ਤੁਹਾਨੂੰ ਉਹ ਅੱਗੋਂ ਇਹੀ ਕਹਿਣਗੇ ਕਿ ਇੱਦਾਂ ਦਾ ਇੱਥੇ ਕੁਛ ਵੀ ਨਹੀਂ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਨਿਊਜ਼ ਦੇ ਵਿੱਚ ਦਿਖਾਇਆ ਜ਼ਿਆਦਾ ਜਾ ਰਿਹਾ। ਹੁਣ ਇੱਥੋਂ ਦਾ ਜਿਹੜਾ ਇੰਗਲਿਸ਼ ਨਿਊਜ਼ ਹੈ, ਇਹਨਾਂ ਦਾ ਮੀਡੀਆ, ਇਹਨਾਂ ਦਾ ਆਪਣਾ ਫੋਕਸ, ਉਹ ਹਰ ਟਾਈਮ ਇਹੀ ਚੀਜ਼ ਨੂੰ ਭੰਡੀ ਜਾ ਰਿਹਾ ਕਿ ਇੱਥੇ ਇੰਨੇ ਇਮੀਗ੍ਰਾਂਟਸ ਆ ਗਏ ਜੀ, ਇਹਨਾਂ ਨੂੰ ਇਵੇਂ ਆਈਸ ਨੇ ਚੁੱਕ ਲਿਆ, ਬਹੁਤ ਵਧੀਆ ਕੀਤਾ, ਆਈਸ ਬਹਾਦਰ ਆ। ਹਰ ਇੱਕ ਉਹ ਵੀਡੀਓ ਇੱਦਾਂ ਦੀ ਕਵਰੇਜ ਕਰਦੇ ਪਏ ਨੇ, ਤੁਹਾਨੂੰ ਪਤਾ ਹੀ ਇਮੀਗ੍ਰਾਂਟ ਦੇ ਖਿਲਾਫ। ਔਰ ਸੇਮ ਤੁਹਾਨੂੰ ਪਤਾ ਹੀ ਆ ਜਿਹੜਾ ਮੀਡੀਆ ਹੁੰਦਾ ਉਹ ਹੁੰਦਾ ਹੀ ਆ ਸਰਕਾਰਾਂ ਦਾ ਕੁਛ ਖਾਸ। ਸੋ ਇੱਦਾਂ ਦੇ ਉਹ ਜਿਹੜੇ ਖਾਸ ਮੀਡੀਆ ਉਹ ਬਹੁਤ ਹੀ ਜ਼ਿਆਦਾ ਇੱਦਾਂ ਦੀ ਵੀਡੀਓ ਨੂੰ ਉਛਾਲਦੇ ਆ ਔਰ ਬਹੁਤ ਵਧਾ ਚੜ੍ਹਾ ਕੇ ਤਾਰੀਫ ਕਰਦੇ ਆ ਟਰੰਪ ਦੀ ਕਿ ਇਹ ਜੋ ਕਰ ਰਹੇ ਨੇ ਬਹੁਤ ਵਧੀਆ ਕਰ ਰਹੇ ਨੇ ਸਾਡੇ ਦੇਸ਼ ਦੇ ਲੋਕਾਂ ਦੇ ਲਈ। ਪਰ ਤੁਹਾਨੂੰ ਨਾਲ ਨਾਲ ਇਹ ਵੀ ਦੱਸ ਦਈਏ ਕਿ ਇਹ ਜਿਹੜਾ ਮੀਡੀਆ ਇਹ ਸਹੀ ਰਿਪੋਰਟਿੰਗ ਨਹੀਂ ਕਰ ਰਿਹਾ। ਤੁਹਾਨੂੰ ਪਤਾ ਕਿ ਆਪਣੇ ਦੋ ਮੁੰਡਿਆਂ ਤੋਂ ਐਕਸੀਡੈਂਟ ਹੋਏ ਸੀਗੇ, ਹਰਜਿੰਦਰ ਤੋਂ ਔਰ ਜਸ਼ਨਪ੍ਰੀਤ ਤੋਂ, ਉਹਨਾਂ ਦੀ ਕਿੰਨੀ ਨਿਊਜ਼ ਛਾਈ ਰਹੀ, ਹਰ ਇੱਕ ਚੈਨਲ 'ਤੇ ਹਰ ਇੱਕ ਨਿਊਜ਼ ਨੇ ਉਹ ਦਿਖਾਈ ਆਪਣੇ ਆਪਣੇ ਚੈਨਲ 'ਤੇ ਬਾਰ-ਬਾਰ ਦਿਖਾਈ। ਪਰ ਤੁਹਾਨੂੰ ਪਤਾ ਕਿ ਪਿੱਛੇ ਜਿਹੇ ਇੱਕ ਵੀਡੀਓ ਵੀ ਮੈਂ ਵੀ ਅਪਲੋਡ ਕੀਤੀ ਸੀ ਕਿ ਇੱਕ ਤੇਤੀ ਸਾਲਾਂ ਦੇ ਇੱਥੋਂ ਦੇ ਗੋਰੇ ਨੇ, ਇੱਥੋਂ ਦੇ ਮੂਲ ਦੇ ਨੇ ਐਕਸੀਡੈਂਟ ਕੀਤਾ ਸੀਗਾ ਅਤੇ ਇੱਕੋ ਪਰਿਵਾਰ ਦੇ ਅੱਠ ਜੀਅ ਮਾਰਤੇ ਸੀ। ਉਹਨੇ ਵੀ ਸੇਮ ਇੱਦਾਂ ਹੀ ਐਕਸੀਡੈਂਟ ਕੀਤਾ ਸੀਗਾ, ਪਿੱਛੋਂ ਲਿਆ ਕੇ ਮਾਰਤੀ ਸੀ ਗੱਡੀ, ਕਹਿੰਦਾ ਸੀ ਮੇਰੀ ਅੱਖ ਲੱਗ ਗਈ। ਔਰ ਦੂਜੀ ਸੋਚਣ ਵਾਲੀ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹਨੂੰ ਜੱਜ ਨੇ ਤਿੰਨ ਦਿਨਾਂ ਬਾਅਦ ਤਰਿਆਸੀ ਹਜ਼ਾਰ ਡਾਲਰ ਬੌਂਡ ਪਾ ਕੇ ਛੱਡ ਵੀ ਦਿੱਤਾ, ਉਹ ਬਾਹਰ ਵੀ ਆ ਗਿਆ ਜ਼ਮਾਨਤ ਦੇ ਉੱਤੇ। ਸੋ ਤੁਸੀਂ ਸੋਚ ਵੀ ਸਕਦੇ ਆ ਕਿ ਇਹ ਦਿਖਾਵਾ ਜ਼ਿਆਦਾ ਹੋ ਰਿਹਾ, ਜੋ ਅਸਲੀ ਜੋ ਲਾਅ ਹੈ ਉਹ ਕਿਤੇ ਕੁਛ ਹੋਰ ਹੀ ਕਹਿ ਰਿਹਾ। ਬਾਕੀ ਆਉਣ ਵਾਲੇ ਦਿਨਾਂ 'ਚ ਤੁਸੀਂ ਤੁਹਾਨੂੰ ਸਾਰਾ ਕੁਝ ਸਪਸ਼ਟ ਹੀ ਹੋ ਜਾਣਾ, ਨਿਕਲਣਾ ਇਹ 'ਚੋਂ ਕੁਛ ਵੀ ਨਹੀਂ, ਕਿਉਂਕਿ ਤੁਹਾਨੂੰ ਪਤਾ ਕਿ ਇੰਨੇ ਲੋਕਾਂ ਨੂੰ ਫੜਿਆ ਜਾ ਰਿਹਾ ਔਰ ਡਿਪੋਰਟ ਕਿੰਨੇ ਹੋ ਰਿਹਾ। ਤੁਹਾਨੂੰ ਪਤਾ ਪਿੱਛੇ ਜੇ ਪੰਜਾਹ ਬੰਦੇ ਜਹਾਜ਼ ਗਿਆ, ਪਰ ਫੜੋ ਫੜਾਈ ਕਿੰਨੀ ਚੱਲ ਰਹੀ ਹੈ, ਸਿਰਫ ਸਿਰਫ ਡਿਟੇਨ ਕੀਤੇ ਜਾ ਰਹੇ। ਇਹਨਾਂ ਕੋਲ ਅਥਾਰਟੀ ਹੈ ਨਹੀਂ ਕਿ ਚੱਕ ਕੇ ਇਹ ਡਿਪੋਰਟ ਕਰ ਸਕਣ, ਕਿਉਂਕਿ ਸਾਰਿਆਂ ਦੇ ਕੇਸ ਲੱਗੇ ਹੋਏ ਆ, ਪੈਂਡਿੰਗ ਕੇਸ ਪਏ ਆ ਔਰ ਕੇਸਾਂ ਦੀਆਂ ਡੇਟਾਂ ਵੀ ਤੁਹਾਨੂੰ ਪਤਾ ਸਾਲ ਸਾਲ ਦੀਆਂ, ਕਿਸੇ ਦੀ ਸਤਾਈ 'ਚ ਆ, ਕਿਸੇ ਦੀ ਅਠਾਈ ਆ, ਅਠਾਈ ਦੇ ਵਿੱਚ ਆ। ਤਾਂ ਇਹਨਾਂ ਨੂੰ ਇੰਨੀ ਜਲਦੀ ਡਿਪੋਰਟ ਨਹੀਂ ਕੀਤਾ ਜਾਏਗਾ। ਸਿਰਫ ਔਰ ਸਿਰਫ ਕੀ ਕਰਦੇ ਪਏ ਆ, ਪਰੇਸ਼ਾਨ ਕਰਦੇ ਪਏ ਆ। ਜਿਹੜੀਆਂ ਕਿ ਨਿਊਜ਼ ਵਿੱਚ ਤੁਹਾਨੂੰ ਆ ਰਿਹਾ ਕਿ ਵੀਹ ਲੱਖ ਬੰਦਾ ਇੱਥੋਂ ਚਲਾ ਗਿਆ ਛੱਡ ਕੇ। ਸੋ ਉਹ ਇਹ ਆਪਣੀ ਬਹਾਦਰੀ ਦੱਸਦੇ, ਜਦ ਕਿ ਇਹਨਾਂ ਦੀ ਉਹ ਕਮੀਆਂ ਨੇ। ਜਿਹੜੇ ਉਹ ਬੰਦੇ ਗਏ ਆ ਉਹ ਰੱਜਦੇ ਪੁੱਜਦੇ ਬੰਦੇ ਆ, ਜੋ ਕਿ ਇੱਥੇ ਆਏ ਸੀਗੇ ਆਪਣਾ ਬਿਜ਼ਨਸ ਸੈਟਲ ਕਰਨ ਕਿ ਅਸੀਂ ਇੱਥੇ ਆਪਣਾ ਇਨਵੈਸਟਮੈਂਟ ਕਰਾਂਗੇ, ਜਿਹੜੇ ਕਿ ਇਹਨਾਂ ਦੇ ਗੋਲਡਨ ਵੀਜ਼ੇ ਆ, ਉਹ ਵੀਜ਼ਿਆਂ 'ਤੇ ਇੱਥੇ ਆਏ ਸੀਗੇ, ਅਸੀਂ ਆਪਣਾ ਇਨਵੈਸਟ ਕਰਾਂਗੇ, ਦੇਖ ਰਹੇ ਸੀਗੇ। ਪਰ ਉਹਨਾਂ ਨੇ ਇੱਥੇ ਜਾ ਕੇ ਦੇਖਿਆ ਕਿ ਇੱਥੇ ਦਾ ਕ੍ਰਿਮੀਨਲ ਇੰਨੇ ਆ, ਗੋਲੀ ਹਰ ਟਾਈਮ ਕਿਤੋਂ ਵੀ ਚੱਲ ਜਾਂਦੀ ਆ, ਕੋਈ ਨਹੀਂ ਦੇਖਦਾ, ਕੋਈ ਇੱਥੇ ਲਾਅ ਨਹੀਂ। ਟਰੰਪ ਦਾ ਇਹ ਨਹੀਂ ਪਤਾ ਹੈਗਾ ਕੱਲ੍ਹ ਨੂੰ ਕਿਹੜਾ ਕੋਈ ਨਵਾਂ ਲਾਅ ਲੈ ਕੇ ਆ ਜਾਵੇ, ਕਿਹੜਾ ਇਹਦਾ ਕੋਈ ਫੈਸਲਾ ਆ ਜਾਵੇ, ਕਿਸੇ ਨੂੰ ਕੁਛ ਨਹੀਂ ਪਤਾ। ਸੋ ਉਹ ਤਾਂ ਛੱਡ ਕੇ ਜਾ ਰਹੇ ਇੱਥੇ, ਉਹਨਾਂ ਨੂੰ ਲੇਬਰ ਨਹੀਂ ਮਿਲਦੀ ਪਈ, ਹੁਣ ਲੇਬਰ ਦੀ ਇੰਨੀ ਸ਼ੋਰਟੇਜ ਹੋ ਗਈ, ਲੋਕੀ ਘਰਾਂ ਦੇ ਵਿੱਚ ਬਹਿ ਕੇ ਫਾਰਮਰਾਂ ਨੂੰ ਨਹੀਂ ਲੋਕ ਮਿਲਦੇ ਪਏ।
ਸੋ ਉਹ ਇਹ ਚੀਜ਼ਾਂ ਕਰਕੇ ਇੱਥੋਂ ਜਾ ਰਹੇ ਆ ਕਿ ਹੁਣ ਆਉਣ ਵਾਲਾ ਫਿਊਚਰ ਜਿਹੜਾ ਉਹ ਸਹੀ ਨਹੀਂ ਹੈਗਾ, ਕਿਉਂਕਿ ਤੁਹਾਨੂੰ ਹਰ ਇੱਕ ਬੰਦੇ ਨੂੰ ਇਹ ਗੱਲ ਦਾ ਪਤਾ ਕਿ ਇਮੀਗ੍ਰਾਂਟਸ ਦੇ ਬਿਨਾਂ ਕੋਈ ਵੀ ਕੰਟਰੀ ਨਹੀਂ ਚੱਲ ਸਕਦੀ ਔਰ ਨਾ ਹੀ ਕਿਸੇ ਬਿਨਾਂ ਇਮੀਗ੍ਰਾਂਟਸ ਰਹਿ ਸਕਦਾ। ਇੱਕ ਦੂਜੇ ਨੂੰ ਦੋਨਾਂ ਦੀ ਜ਼ਰੂਰਤ ਹੁੰਦੀ ਆ, ਸੋ ਇਹ ਰਹਿਣੀ ਹੀ ਆ। ਇਹ ਲੋਕ ਆਪਣੀ ਪੋਲੀਟੀਸ਼ੀਅਨ ਔਰ ਰਾਜਨੀਤੀ ਦੇ ਲਈ ਇੱਦਾਂ ਦੇ ਡਰਾਮੇਬਾਜ਼ੀ ਕਰਦੇ ਆ, ਜਿਹਦਾ ਲੋਕ ਵਿਚਾਰੇ ਮਾਸੂਮ ਜਿਹੜੇ ਹੁੰਦੇ ਆ ਉਹ ਸ਼ਿਕਾਰ ਹੋ ਜਾਂਦੇ ਆ। ਔਰ ਬਾਕੀ ਜਿਹੜੇ ਆ ਡਰਾਈਵਰ ਫੜੇ ਆ, ਇਹਨਾਂ ਦੇ ਵਿੱਚੋਂ ਪੰਜਾਬੀ ਵੀ ਆ, ਭਾਰਤੀ ਮੂਲ ਦੇ ਵੀ ਆ ਔਰ ਮੈਕਸੀਕਨ ਵੀ ਆ ਔਰ ਹੋਰ ਮੂਲ ਦੇ ਪ੍ਰਵਾਸੀ ਵੀ ਆ ਜਿਨ੍ਹਾਂ ਨੂੰ ਇਹਨਾਂ ਨੇ ਫੜਿਆ। ਅਤੇ ਇਹਨਾਂ ਦੇ ਵਿੱਚੋਂ ਬਹੁਤ ਲੋਕਾਂ ਦੇ ਕੋਲ ਸੇਮ ਇਹੀ ਸੀਗੇ non domicile C D L commercial licence ਸੀਗੇ ਔਰ ਉਹਨਾਂ ਦੀਆਂ ਅਸਾਈਲਮਾਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਔਰ ਕੋਈ ਇੰਗਲਿਸ਼ ਦੇ ਵਿੱਚੋਂ ਫੇਲ ਹੋ ਰਿਹਾ, ਟੈਸਟ ਵੀ ਉਸੇ ਪ੍ਰਕਾਰ ਉਸੇ ਟਾਈਮ ਔਨ the spot ਲਿੱਤੇ ਜਾ ਰਹੇ ਆ, ਕਿਉਂਕਿ ਮੋਸਟਲੀ ਜਿਹੜੇ ਇਹ ਡਰਾਈਵਰ ਫੜ ਹੋਏ ਆ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਲਾਇਸੈਂਸ ਇਸ਼ੂ ਕੈਲੀਫੋਰਨੀਆ ਤੋਂ ਹੋਏ ਹੋਏ ਸੀਗੇ। ਇਹ ਵੀ ਉਹਨਾਂ ਨੇ ਸਾਫ਼-ਸਾਫ਼ ਆਪਣੇ ਬਿਆਨਾਂ ਦੇ ਵਿੱਚ ਦੱਸਿਆ। ਸੋ ਹੁਣ ਤੱਕ ਅਮਰੀਕਾ ਦੇ ਵਿੱਚ ਜਿਹੜੇ ਟੈਸਟ ਹੋ ਰਹੇ ਆ ਟਰੱਕ ਡਰਾਈਵਰਾਂ ਦੇ ਔਨ the spot, ਉਹਨਾਂ ਨੂੰ ਇਹ ਨਹੀਂ ਬੁਲਾਇਆ ਨਹੀਂ ਜਾਂਦਾ ਕਿ ਆ ਕੇ ਟੈਸਟ ਦੇ ਕੇ ਜਾਓ। ਉਹਨਾਂ ਨੂੰ ਕਿਸੇ ਵੀ ਜਗ੍ਹਾ 'ਤੇ ਰੋਕ ਕੇ ਜਾਂ ਉਹਨਾਂ ਦੇ ਕਿਸੇ ਨਾਕੇ ਦੇ ਦੌਰਾਨ ਉਹਨਾਂ ਤੋਂ ਔਨ the spot test ਲਿੱਤਾ ਜਾਂਦਾ, ਜਿਹਦੇ ਵਿੱਚ ਉਹ ਫੇਲ ਹੋਇਆ। ਹੁਣ ਤੱਕ ਬਹੱਤਰ ਸੌ ਤੋਂ ਪਲੱਸ ਟਰੱਕ ਡਰਾਈਵਰ ਇਹ ਟੈਸਟਾਂ 'ਚੋਂ ਫੇਲ ਹੋ ਗਏ ਆ, ਟੈਸਟ ਕਲੀਅਰ ਨਹੀਂ ਕਰ ਪਾਏ ਅਤੇ ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਆ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਸੁਝਾਅ ਦੇਵਾਂਗੇ, ਅਗਰ ਤੁਹਾਡਾ ਕੋਈ ਪਿੱਛੇ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਸੀਗਾ ਜਾਂ ਤੁਸੀਂ ਵੀ ਇੱਦਾਂ ਬਾਰਡਰ ਕ੍ਰੋਸ ਕਰਕੇ ਇੱਥੇ ਆਏ ਹੋਏ ਆ ਜਾਂ ਤੁਹਾਨੂੰ ਇੰਗਲਿਸ਼ ਪ੍ਰੋਪਰ ਨਹੀਂ ਆਉਂਦੀ ਬੋਲਣੀ, ਸੋ ਅਸੀਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਅਗਰ ਤੁਸੀਂ ਛੱਡ ਸਕਦੇ ਇਸ ਜੋਬ ਨੂੰ ਛੱਡ ਦਿਓ, ਕਿਉਂਕਿ ਅਗਰ ਤੁਸੀਂ ਡਿਟੇਨ ਹੋ ਗਏ, ਤੁਹਾਨੂੰ ਡਿਪੋਰਟ ਬੇਸ਼ੱਕ ਨਹੀਂ ਵੀ ਕੀਤਾ ਜਾ ਸਕਦਾ, ਪਰ ਅਗਰ ਤੁਸੀਂ ਡਿਟੇਨ ਹੋ ਗਏ, ਹੁਣ ਇਹਦਾ ਨਵਾਂ ਲਾਅ ਹੈ, ਬਾਹਰ ਨਹੀਂ ਕਿਸੇ ਨੂੰ ਕੱਢਦੇ। ਇਹ ਕਹਿੰਦੇ ਕਿ ਅਗਰ ਤੁਸੀਂ ਕੇਸ ਲੜਨਾ ਤਾਂ ਅੰਦਰ ਬੈਠ ਕੇ ਲੜੋ ਔਰ ਅੰਦਰ ਦੇ ਹਾਲਾਤ ਤੁਹਾਨੂੰ ਸਭ ਨੂੰ ਹੀ ਪਤਾ ਕੀ ਹਾਲਾਤ ਚੱਲ ਰਹੇ ਅੰਦਰ, ਕੀ ਨਹੀਂ ਚੱਲ ਰਹੇ। ਤਾਂ ਇਸ ਤੋਂ ਬੈਟਰ ਆ ਅਗਰ ਤੁਹਾਡੇ ਤਾਂ ਕੋਈ ਵੀ ਇੱਦਾਂ ਤੁਹਾਨੂੰ ਲੱਗ ਰਿਹਾ, ਤੁਸੀਂ ਆਪਣੀ ਸੇਫਟੀ ਆਪਣੇ ਹੱਥ 'ਚ ਹੁੰਦੀ ਹੈ, ਤਾਂ ਤੁਸੀਂ ਇਸ ਤੋਂ ਬੈਟਰ ਕੋਈ ਲੋਕਲ ਕੰਮ ਕਰ ਲਓ, ਉਹ ਤੁਹਾਡੇ ਲਈ ਜ਼ਿਆਦਾ ਬੈਟਰ ਆ। ਬਾਕੀ ਤੁਸੀਂ ਖੁਦ ਸਮਝਦਾਰ ਅੱਗੇ। ਬਾਕੀ ਇਸ ਦੇ ਬਾਰੇ ਤੁਹਾਡੀ ਕੋਈ ਕਹਿਣਾ ਹੋਇਆ, ਤੁਹਾਡੀ ਕੋਈ ਰਾਏ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਚੈਨਲ ਪੰਜਾਬੀਓ। Thank you.